ਹੋ ਰਹੀ ਹੈ, ਪੂਰੀ ਧੱਕ ਪੈ ਰਹੀ ਹੈ, ਧੱਕ।
ਆਹ ਕੀ ਹੋ ਗਿਆ? ਆਹ ਕੌਣ ਆ? ਆਹ ਕੌਣ ਆ? ਦੇ ਨਾਲ ਕਰਾਇਆ ਜਾ ਰਿਹਾ ਹੈ। ਆਹ ਕੌਣ ਆ? ਓ ਬੱਲੇ, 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 ਬੱਲੇ। ਆਹ ਕੌਣ ਆ? ਆਹ ਕੌਣ ਆ? ਆਹ ਸਿਰਾ।
ਉਹਨਾਂ ਦਾ ਸਪੈਸ਼ਲ ਤੌਰ ਤੇ ਧੰਨਵਾਦ।
ਹਾਂ, ਸਿਰਫ ਰੈਫਰੀ ਸਾਹਿਬ ਦੋ ਅਖਾੜੇ ਦੇ ਵਿੱਚ ਹੋਣਗੇ, ਬਾਕੀ ਸਾਰੇ ਭਾਵੇਂ ਸਾਡੀ ਕਮੇਟੀ ਮੈਂਬਰ ਹੈ, ਕਿਉਂਕਿ ਦਾਦੇ ਦਾ ਛਿੰਝ ਮੇਲਾ, ਝੰਡੀ ਦੀ ਇੱਕ ਨੰਬਰ ਦੀ ਵੱਡੀ kushti, ਸ਼ਹਿਰ ਦੀ ਸੁੱਖ ਸ਼ਾਂਤੀ, ਮਾਲ ਡੰਗਰ ਪਸ਼ੂ ਦੀ ਤੰਦਰੁਸਤੀ, ਫਸਲ ਬਾੜੀ ਦੀ ਖੁਸ਼ਹਾਲੀ, ਬਾਹਰ ਬੈਠੇ ਸਾਰੇ NRI ਵੀਰਾਂ ਦੀ ਚੜ੍ਹਦੀ ਕਲਾ ਵਾਸਤੇ ਛਿੰਝ ਮੇਲਾ ਕਰਾਇਆ ਜਾਂਦਾ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀਰ ਆ ਗੌਰਵ ਕਾਹਲੋਂ USA, ਜਿਨ੍ਹਾਂ ਨੇ ਸਾਡੇ ਪੰਜਾਬੀ ਬੋਲਾਂ ਦਾ ਵੱਡਾ ਮਾਣ ਕੀਤਾ ਤੇ ਆਹ ਵੱਡੀ kushti ਇਸ ਸਮੇਂ ਆਹ ਅਖਾੜੇ ਦੇ ਵਿੱਚ ਸ਼ੁਰੂ ਹੋ ਗਈ ਹੈ। ਇੱਕ ਪਾਸੇ ਕੌਣ ਹੈ? ਆਹ ਕਹਿੰਦੇ mahendra gaikwad ਹੈ। ਆਹ ਦੂਜੇ ਪਾਸੇ ਆਹ ਮਾਝੇ ਦੀ ਧਰਤੀ ਦਾ ਕਹਿੰਦੇ ਗੱਭਰੂ ਨੌਜਵਾਨ ਆਹ ਭਿੰਦਰ ਅਜਨਾਲੇ ਵਾਲਾ। ਭਾਈ ਦਰਸ਼ਕ ਵੀਰੋ, ਝੰਡੀ ਦੀ ਵੱਡੀ kushti ਆ ਸ਼ੁਰੂ ਹੋ ਚੁੱਕੀ ਹੈ। ਇੱਕ ਵਾਰੀ ਲੱਖਾਂ ਦਾਦਿਆਂ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ। ਅੱਜ ਦੀ ਇੱਕ ਨੰਬਰ ਦਾ ਵੱਡਾ ਮੁਕਾਬਲਾ ਹੈ। ਅਲਟੋ ਗੱਡੀ ਫੁੱਲਾਂ ਨਾਲ ਸ਼ਿੰਗਾਰੀ ਅੱਜ ਗੌਰਵ ਕਾਹਲੋਂ USA ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ।
ਲੈ ਆਪਣੇ ਜੀ।
ਕਰ ਲਓ, ਕਰ ਲਓ ਮੇਰੇ ਵੀਰ। ਪੰਜਾਬ ਦਾ ਨੰਬਰ 1 ਸਾਊਂਡ ਹੈ ਮੇਰੇ ਵੀਰ, ਬਹੁਤ ਪਿਆਰੀ ਸਾਊਂਡ ਹੈ। ਸਾਡੀ ਛੋਟੀ ਆਵਾਜ਼ ਹੈ, ਵੱਡੀ ਕਰਕੇ ਤੁਹਾਡੇ ਤੱਕ ਭੇਜ ਰਹੇ ਅਸੀਂ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉੱਥੇ kushti ਵੀ ਕਹਿੰਦੇ ਸਿਰੇ ਦੀ ਚੱਲ ਰਹੀ ਹੈ।
ਬਿਲਕੁਲ, ਪਟਾਕੇ ਪੈਣੇ ਸ਼ੁਰੂ ਹੋ ਗਏ। ਕੰਗ ਸਾਹਿਬ, ਚੱਕ ਦਿਓ ਫੱਟੇ, ਲਿਆ ਦਿਓ ਨੇਰੀਆਂ।
ਲਓ ਜੀ, ਉੜਦੀ ਹੋਈ ਮਾਂ ਮਿੱਟੀ ਦੀ ਧੂੜ ਆ, ਕੌਣ ਆ? ਆ ਕਹਿੰਦੇ ਸਿਕੰਦਰ ਸ਼ੇਖ। ਅੰਦਰ ਬਿੱਲਾ ਜੀ, ਅੰਦਰ ਲੈ ਚਲੋ, ਸੈਂਟਰ 'ਚ ਅੰਦਰ ਲੈ ਕੇ ਚਲੋ ਦੋਨਾਂ ਪਹਿਲਵਾਨਾਂ ਨੂੰ।
ਇਹ mahendra gaikwad ਦੀ kushti ਚੱਲ ਰਹੀ ਹੈ ਜੀ ਭੁਪਿੰਦਰ ਅਜਨਾਲਾ ਦੇ ਨਾਲ। ਆਹਾ। ਤੇ ਜੇਰੇ ਵੱਡੀਆਂ ਹਿੰਮਤਾਂ, ਵੱਡੀਆਂ ਕੋਸ਼ਿਸ਼ਾਂ ਤੇ ਵੱਡੀਆਂ ਮਿਹਨਤਾਂ, ਜਿਗਰੇ ਵਾਲੇ ਲੋਕ ਨੇ, ਹਿੰਮਤ ਵਾਲੇ ਲੋਕ ਨੇ, ਜਿਹੜੇ ਅੱਜ ਇਸ ਮੈਦਾਨ ਦੇ ਵਿੱਚ ਪਟਕੇ ਦੀ ਝੰਡੀ ਦੀ kushti, ਆਲਟੋ ਕਾਰ ਸਾਡੇ ਕਾਹਲੋਂ ਪਰਿਵਾਰ ਵੱਲੋਂ ਜਿਹੜੀ ਸਪਾਂਸਰ ਕੀਤੀ ਗਈ ਹੈ, ਉਸ ਝੰਡੀ ਦੀ kushti ਦੇ ਦੋਵੇਂ ਮੱਲ ਅੱਜ ਘੁਲ ਰਹੇ ਨੇ। ਮੱਲਾਂ ਨੂੰ ਬੇਨਤੀ, ਪਿਆਰ ਦਾ ਸਬੂਤ ਦੇਣਾ।
ਹਾਂਜੀ, ਸੈਂਟਰ 'ਚ ਬਿੱਲਾ ਕਾਹਨਾ ਦੇਸੀਆਂ ਦੀ kushti ਸ਼ੁਰੂ ਕਰਾਓ mahendra gaikwad ਖਾੜਾ ਧੁਲੇਤਾ ਤੇ ਭੁਪਿੰਦਰ ਅਜਨਾਲਾ।
ਜੀ।
ਪੰਜਾਬ ਦਾ ਇਤਿਹਾਸਕ ਛਿੰਝ ਮੇਲਾ, ਨੂਰ ਮਹਿਲ ਦੀ ਧਰਤੀ ਹੈ, ਜਿੱਥੇ ਅੱਜ ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰਾਂ ਦਾ ਅਲਟੋ ਗੱਡੀ ਦੇ ਮੁਕਾਬਲਾ ਜਿਹੜਾ ਹੈ, ਇਹ ਸ਼ੁਰੂ ਹੋ ਚੁੱਕਾ ਸਾਡੇ।
ਇੱਕ ਪਾਸੇ ਮਿੱਤਰੋ ਵੀ ਪੰਜਾਬ ਹੈ, ਭਰ ਕੇ ਤਾੜੀਆਂ ਪੰਜਾਬ ਦੇ ਸਾਥ ਦੋਸਤੋ। ਲਓ ਜੀ, ਤੇ ਦੂਜੇ ਪਾਸੇ ਮਹਾਰਾਸ਼ਟਰ ਹੈ।
ਹਾਂ, ਮਹਾਰਾਸ਼ਟਰ ਦੀ ਧਰਤੀ ਦਾ ਇਹ mahendra gaikwad ਹੈ, ਉੜਦੀ ਹੋਈ ਮਾਂ ਮਿੱਟੀ ਦੀ ਧੂੜ ਹੈ। ਆ ਮੱਲ ਦੋਨੋਂ ਹੀ ਚੋਟੀ ਦੇ ਹੈ। ਕਿਹੜਾ ਮੱਲ ਦਾ ਮਾਰ ਕੇ ਫੈਸਲਾ ਕਰਦਾ ਹੈ ਕਿ ਮੱਲ ਆ ਗਏ ਚੋਟੀ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਪਰ ਜ਼ੋਰ ਜਵਾਨੀ ਦਾ ਲੈ ਜੇ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਿੱਛੇ ਤੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਬੜੀ ਹੋਣੀਆਂ ਵੱਡੀਆਂ ਹਿੰਮਤਾਂ, ਵੱਡੀਆਂ ਕੋਸ਼ਿਸ਼ਾਂ ਕਿ ਬੇਹਿੰਮਤੇ ਨੇ ਜਿਹੜੇ ਕਰਦੇ ਸ਼ਿਕਵਾ ਰੋਜ਼ ਮੁਕੱਦਰਾਂ ਦਾ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫਰਾਂ ਦਾ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫਰਾਂ ਦਾ।
ਗੁਰਪ੍ਰੀਤ ਸਿੰਘ ਜੀ ਢੇਸੀ, ਰੂਪੋਵਾਲ dangal ਕਮੇਟੀ, ਜਿਨ੍ਹਾਂ ਨੇ 11,000 ਰੁਪਈਆ ਸਾਡੇ ਛਿੰਝ ਮੇਲੇ ਵਾਸਤੇ ਦਿੱਤਾ ਹੈ। ਜਸਵੀਰ ਵੀਰਾਂ ਦਾ ਧੰਨਵਾਦ ਕਰਦੇ ਹਾਂ, ਲੰਬੜਦਾਰ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ 18-19 ਤਰੀਕ ਨੂੰ ਵੱਡਾ dangal ਰੂਪੋਵਾਲ ਦੀ ਧਰਤੀ ਦੇ ਧੰਨ ਧੰਨ ਬਾਬਾ ਬਸਾਊ ਜੀ ਦੀਆਂ ਰਹਿਮਤਾਂ ਦੇ ਨਾਲ ਕਰਾਇਆ ਜਾ ਰਿਹਾ ਹੈ। ਆਹ ਕੌਣ ਹੈ? ਆਹ ਇੱਕ ਪਾਸੇ ਆਹ ਚੋਟੀ ਦਾ ਪਹਿਲਵਾਨ ਆ ਭੁਪਿੰਦਰ ਅਜਨਾਲਾ ਤੇ ਦੂਜੇ ਪਾਸੇ mahendra gaikwad ਹੈ। ਸੈਂਟਰ 'ਚ ਲਿਆਓ ਜੀ ਦੋਨਾਂ ਪਹਿਲਵਾਨਾਂ ਨੂੰ ਸੈਂਟਰ ਦੇ ਵਿੱਚ ਅੱਜ।
ਮੰਜ਼ਿਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ
ਜੰਗ ਰੱਖਿਓ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆ ਬੰਬੇ ਟੈਂਟ ਹਾਊਸ ਜਿਹੜਾ ਵੀਰਾਂ ਦੇ ਬੜੇ ਸੁੰਦਰ
ਇੰਦਰਜੀਤ ਕੌਰ ਮਾਨ ਜੀ ਐਮਐਲਏ, ਉਹਨਾਂ ਵੱਲੋਂ ਦੋਵਾਂ ਕਮੈਂਟੇਟਰਾਂ ਵਾਸਤੇ ਵੱਡੇ ਮਾਣ ਆਏ ਨੇ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਪੰਜਾਬ ਦਾ ਨੰਬਰ 1 ਟੈਂਟ ਹਾਊਸ ਹੈ ਬੰਬੇ ਟੈਂਟ ਹਾਊਸ ਹੈ। ਦਰਸ਼ਕ ਵੀਰਾਂ ਦੇ ਬੈਠਣ ਲਈ ਵੀਆਈਪੀ ਸਟੇਜ ਤੇ ਬੜਾ ਸੁੰਦਰ ਟੈਂਟ ਲਾਇਆ ਹੈ। ਹਰ ਖੁਸ਼ੀ ਦੇ ਪਲ, ਹਰ ਖੇਡ ਮੇਲੇ ਦੇ ਵਿੱਚ ਬੰਬੇ ਟੈਂਟ ਹਾਊਸ ਵਾਲੇ ਵੀਰਾਂ ਨਾਲ ਸੰਪਰਕ ਕਰਿਓ। ਆਹ kushti ਚੋਟੀ ਦੀ ਚੱਲ ਰਹੀ ਹੈ, ਇੱਕ ਪਾਸੇ ਭੁਪਿੰਦਰ ਅਜਨਾਲਾ ਤੇ ਦੂਜੇ ਪਾਸੇ ਮਹਿੰਦਰ ਹੈ। ਆਹ ਗਾਇਕਵਾੜ ਹੈ, ਆਹ ਮਹਾਰਾਸ਼ਟਰ ਦੀ ਧਰਤੀ ਦਾ।
ਪਾਈ ਜਾਂਦੇ ਆ, ਧੂ ਪਾਈ ਜਾਂਦੇ ਆ, ਕਹਿੰਦੇ ਰਾਹ ਪੁੱਛ ਕੇ ਮੱਖਣਾ ਤੁਰਨ ਜੋ, ਰਹਿ ਜਾਂਦੇ ਅੱਧ ਵਿਚਕਾਰ, ਤੇ ਹਿੰਮਤ ਵਾਲੇ ਸੂਰਮੇ ਲੰਘ ਜਾਂਦੇ ਨੇ ਪਾਰ। खुदी को कर बुलंद इतना कि हर तकदीर से पहले खुदा बंदे से खुद पूछे, बता तेरी रजा क्या है। ਸੋ ਅੱਜ ਐਡੀਆਂ ਵੱਡੀਆਂ ਹਿੰਮਤਾਂ, ਐਡੇ ਵੱਡੇ ਹੌਸਲੇ ਦੇ
ਔਰ ਅਮਰੀਕਾ ਦੀ ਧਰਤੀ ਤੇ ਬੈਠਾ ਸਾਡਾ ਵੀਰ ਆ ਗੌਰਵ ਹੈ, ਕਹਿੰਦੇ ਕਾਲੋ, ਜਿਨ੍ਹਾਂ ਨੇ ਅੱਜ ਫੁੱਲਾਂ ਦਾ ਸ਼ਿੰਗਾਰੀ ਅਲਟੋ ਗੱਡੀ ਦਿੱਤੀ ਹੈ। ਅਮਰੀਕਾ ਦੀ ਧਰਤੀ ਤੇ ਵੱਡਾ ਕਾਰੋਬਾਰ
ਸਜਾਈ ਪਈ ਹੈ। ਇੱਕ ਵਾਰ ਖਿੱਚ ਕੇ ਭਰ ਕੇ ਤਾੜੀਆਂ ਮਾਰੋ ਬਈ ਦੋਵਾਂ ਮੱਲਾਂ ਵਾਸਤੇ। kushti ਨੂੰ ਥੋੜਾ ਜਿਹਾ ਤੇਜ਼ ਕਰੀਏ ਬਈ।
ਖਿੱਚ ਕੇ ਤਾੜੀ ਮਾਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੰਦਰ, ਅੰਦਰ ਮੇਰੇ ਵੀਰ, ਬਾਹਰ ਕੋਈ ਫੈਸਲਾ ਨਹੀਂ ਹੋਣਾ। mahendra gaikwad ਅੰਦਰ।
ਅੰਦਰ ਆਵੋ।
ਭਾਜੀ, ਸੈਂਟਰ 'ਚ ਲਿਆਓ ਦੋਨਾਂ ਪਹਿਲਵਾਨਾਂ ਨੂੰ ਬਾਹਰ।
ਅੰਦਰ ਆਵੋ, ਸਮਝੋ ਇਸ ਨੂੰ ਆਪਣਾ ਪਿੜ। ਬਾਹਰ ਖੜੇ ਕਿਉਂ ਦਿਲ ਦਾ ਦਰ ਖੜਕਾਉਂਦੇ ਹੋ, ਬਾਹਰ ਕਿਉਂ ਜਾਂਦੇ ਹੋ ਭਾਈ?
ਹਾਂ, ਸਾਡਾ ਵੀਰ ਜੋਵਨ ਯੂਕੇ, ਪਿੰਡ ਲੰਗੜੋਏ ਵਾਲੇ, ਸਾਡੇ ਪੰਜਾਬੀ ਬੋਲਾਂ ਦਾ ਮਾਣ ਕਰਕੇ ਗਏ ਵੱਡੇ ਸਾਡੇ ਵੀਰ ਹੈ ਜੋਵਨ ਯੂਕੇ, ਪਿੰਡ ਲੰਗੜੋਆ, ਵੱਡਾ ਮਾਣ ਪੰਜਾਬੀ ਬੋਲਾਂ ਦਾ ਕਰਦੇ। ਦਾਤੇ ਦੀ ਰਹਿਮਤ ਦਾ ਇਤਿਹਾਸਕ ਛਿੰਝ ਮੇਲਾ, ਕਹਿੰਦੇ ਕਿ ਨੂਰਮਹਿਲ ਦੀ ਧਰਤੀ ਦੇ ਵੀ ਕੁੰਡੀਆਂ ਦੇ ਸਿੰਗ ਫਸ ਗਏ ਹੈ।
ਬਿਲਕੁਲ, ਲੋਕ ਗੀਤਾਂ ਵਿੱਚ ਨਾਮ ਬੋਲਦਾ ਨੂਰਮਹਿਲ ਦਾ। ਕਹਿੰਦੇ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰਮਹਿਲ ਦੀ ਮੋਰੀ। ਅੰਦਰ ਆਓ, ਬਾਹਰ ਨਹੀਂ ਜਾਣਾ। ਜੋ ਵੀ ਫੈਸਲਾ ਹੋਵੇਗਾ ਅੰਦਰ। ਤਿੰਨਾਂ ਦਾ ਸਾਥ ਜਿੰਨਾ ਹੋ ਸਕੇ ਵੱਧ ਤੋਂ ਵੱਧ ਨਿਭਾ ਲਈਏ। ਮੁਸਾਫਰ ਵਕਤ ਦੇ ਪਾਣੀ ਕਦੇ ਮੁੜ ਕੇ ਨਹੀਂ ਆਉਂਦੇ। ਸੋ ਸਮਾਂ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਤੇ 1000 ਸਾਡੇ ਕੋਲ ਪਿਆ ਹੈ। ਰਵੀ ਦੇ ਨਾਲ ਸਾਹਿਲ ਦੀ ਕੁਸ਼ਤੀ ਹੋਈ ਹੈ। ਸਾਹਿਲ ਪਹਿਲਵਾਨ ਆਪਣਾ 1000 ਰੁਪਇਆ ਸਾਡੇ ਕੋਲੋਂ ਆ ਕੇ ਲੈ ਜਾਵੇ, ਸਪੈਸ਼ਲ ਜਿੱਤ ਤੇ ਲੱਗਾ ਹੋਇਆ।
ਹਾਂ, ਇਹ ਬੱਬੀ ਕੋਹਲੀ ਮਨੀਲਾ ਵਾਲਿਆਂ ਨੇ ਪੈਸੇ ਲਾਏ ਜੀ ਮੇਰੇ ਵੀਰੇ, ਪੈਸੇ ਜਿਹੜੇ ਹੈ ਲੈ ਲਓ ਬਈ। ਕੁਸ਼ਤੀ ਸ਼ੁਰੂ ਕਰਾਓ ਰੈਫਰੀ ਸਾਹਿਬ। ਕ੍ਰਿਸ਼ਨ ਜੀ, ਕੁਸ਼ਤੀ ਰੁਕਣੀ ਨਹੀਂ ਚਾਹੀਦੀ, ਵੱਡੀ ਕੁਸ਼ਤੀ ਹੈ। ਦਰਸ਼ਕ ਵੀਰਾਂ ਦਾ ਖਿਆਲ ਰੱਖੋ, ਜਿਹੜੇ 100-100 ਕਿਲੋਮੀਟਰ ਤੋਂ ਇਹ ਛਿੰਝ ਮੇਲਾ ਨੂਰਮਹਿਲ ਦਾ ਦੇਖਣ ਲਈ ਆਏ ਹੈ। ਜ਼ੋਰ ਜਵਾਨੀ ਦੇ ਮੁਕਾਬਲੇ ਹੈ। ਮਨਮੋਹਨ ਵਾਰਸ ਨੇ ਐਵੇਂ ਨਹੀਂ ਗੀਤ ਗਾਤਾ ਕਿ ਲੋਕੀ ਮੇਲੇ ਜਾਂਦੇ ਆ ਸੋਹਣਿਆ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਘੁੰਮਦੇ ਬਾਹਾਂ ਵਿੱਚ ਬਾਹਾਂ ਪਾ ਕੇ, ਚੱਲ ਆਪਾਂ ਵੀ ਚੱਲੀਏ ਸੋਹਣਿਆ ਸਾਨੂੰ ਕਾਹਦੀ ਚੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ।
ਇੱਕ ਮਿੰਟ ਜੀ, ਕੰਗ ਸਾਹਿਬ, ਪ੍ਰਧਾਨ ਜੀ ਸ਼੍ਰੀ ਪ੍ਰਮੋਦ ਕੁਮਾਰ ਜੀ, ਜਿਹੜਾ ਦਾਅ ਲਾ ਕੇ ਗਏ ਜੇ, ਭਾਵੇਂ ਲੰਗੋਟ ਨੂੰ ਹੱਥ ਪਾਇਆ ਹੋਵੇ, ਕਹਿੰਦੇ ਜਿੱਦਾਂ ਦਾ ਦਾਅ ਹੋਊ ਹੈ, ਰੈਫਰੀ ਸਾਹਿਬਾਨਾਂ ਨੇ ਇਹ ਬੇਨਤੀ ਕੀਤੀ ਹੈ, ਉਹੀ ਦਾਅ ਅੰਦਰ ਜਾ ਕੇ ਦਿੱਤਾ ਜਾਊਗਾ ਅਗਲੀ ਵਾਰ। ਰੈਫਰੀ ਸਾਹਿਬ।
ਹੁਣ ਸ਼ੁਰੂ ਕਰਾਓ ਜੀ, ਕਹਿੰਦੇ ਅਗਲੀ ਵਾਰ ਫੇਰ। ਸਾਰੇ ਬਾਹਰ ਆ ਜਾਓ, ਸਾਰੇ ਬਾਹਰ ਆ ਜਾਓ।
ਉਹ ਕਹਿੰਦਾ ਸੱਪ ਨੂੰ ਸੱਪ ਲੜੇ
ਤੇ ਬਿੱਛ ਕਿਸੇ ਨੂੰ ਚੜੇ। ਭਾਈ ਜੇ ਕੁਸ਼ਤੀ ਵਧੀਆ ਲੱਗੀ, ਪਹਿਲਵਾਨਾਂ ਲਈ ਵੀ ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ।
ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ, ਕਰਨ ਫੈਸਲਾ ਅੜ ਕੇ ਗੱਭਰੂ, ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਉਹ ਮੱਖਣਾ ਇਲਾਕਾ
ਸ਼ੇਰਾਂ ਦਾ, ਇਹ ਤਾਂ ਸ਼ੇਰਾਂ ਦਾ ਸਰਕਾਰ, ਇਹ ਤਾਂ ਏਰੀਆ ਹੀ ਸ਼ੇਰਾਂ ਦਾ, ਪਹਿਲਵਾਨਾਂ ਦਾ, NRI ਵੀਰਾਂ ਦਾ ਏਰੀਆ, ਜਿੱਥੇ ਅੱਜ ਆਲਟੋ ਗੱਡੀ ਦਿੱਤੀ ਜਾਣੀ ਹੈ। ਇੱਕ ਪਾਸੇ mahendra gaikwad ਹੈ, ਆਹ ਦੂਜੇ ਪਾਸੇ ਆਹ ਚੋਟੀ ਦਾ ਪਹਿਲਵਾਨ, ਆਹ ਭੁਪਿੰਦਰ ਅਜਨਾਲੇ ਵਾਲਾ। ਫੁਰਤੀ ਦੀ ਖੇਡ ਹੈ, ਚੁਸਤੀ ਦੀ ਖੇਡ ਹੈ। ਦਾਅ ਪੇਚ ਦੇ ਨਾਲ ਅੱਜ ਕੌਣ ਫੈਸਲਾ ਕਰਦਾ ਹੈ? ਮੱਲ ਦੋਨੋਂ ਹੀ ਚੋਟੀ ਦੇ ਆ, ਸੋ ਦਾਅ ਪੇਚਾਂ ਦੇ ਨਾਲ ਅੱਜ ਕੌਣ ਇਸ kushti ਨੂੰ ਹਾਰ ਜਿੱਤ ਦੇ ਵਿੱਚ ਬਦਲਦਾ, ਇਹ ਤਾਂ ਮੇਰਾ ਦਾਤਾ ਜਾਣਦਾ, ਪਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸਾਡੇ ਛਿੰਝ ਮੇਲੇ 'ਚ ਪੁੱਜਿਆ। ਅਸੀਂ ਸਾਰਿਆਂ ਦਾ ਇੱਥੇ ਪੁੱਜਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੱਖ ਦਾਤਾ dangal ਕਮੇਟੀ Noormehal ਦਾ ਪ੍ਰਬੰਧ ਪੰਜਾਬ ਦਾ ਨੰਬਰ 1 ਪ੍ਰਬੰਧ ਹੈ। ਸੋ ਵੱਡੀ kushti ਹੈ ਭੁਪਿੰਦਰ ਅਜਨਾਲਾ ਤੇ ਦੂਜੇ ਪਾਸੇ ਆ mahendra gaikwad ਹੈ।
ਸਰਦਾਰ ਗੁਰਪ੍ਰੀਤ ਸਿੰਘ ਜੀ ਢੇਸੀ, ਸਰਦਾਰ ਮੋਹਨ ਸਿੰਘ ਜੀ ਢੇਸੀ ਸਾਡੇ ਪਰਮ ਪਿਆਰੇ ਮਿੱਤਰ ਨੇ। dangal ਕਮੇਟੀ ਪਿੰਡ ਰੂਪਵਾਲ, ਇਤਿਹਾਸਕ ਛਿੰਝ ਮੇਲਾ ਹੁੰਦਾ। 19 ਤਰੀਕ ਨੂੰ ਛਿੰਝ ਮੇਲਾ ਤੇ 18 ਤਰੀਕ ਜਾਣੀ ਕੱਲ ਉੱਥੇ ਪਿੜ ਹੈ। ਸੋ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪੁੱਜੋ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਲਓ ਜੀ, ਵੱਡੇ ਛਿੰਝ ਮੇਲੇ ਸਾਡੇ ਇਲਾਕੇ 'ਚ ਕਰਾਏ ਜਾ ਰਹੇ ਹੈ, ਪਰ ਅੱਜ ਜਿਹੜਾ ਸਿਰੇ ਦਾ ਮੁਕਾਬਲਾ ਆ Noormehal ਦੀ ਧਰਤੀ ਤੇ ਚੱਲ ਰਿਹਾ।
ਕੰਗ ਸਾਹਿਬ ਕਹਿੰਦੇ ਲੰਗੋਟ ਨੂੰ ਸਿਰਫ 2 ਮਿੰਟ ਵਾਸਤੇ ਫੜਿਆ ਜਾ ਸਕਦਾ, 2 ਮਿੰਟ ਵਾਸਤੇ। ਜੇ ਵਾਧੂ ਟਾਈਮ ਫੜੋਗੇ ਤਾਂ ਲੰਗੋਟ ਛੁਡਾ ਦਿੱਤਾ ਜਾਊਗਾ। ਲੰਗੋਟ ਨੂੰ ਫੜਨ ਦਾ ਮਤਲਬ ਹੈ ਕਿ ਦਾਅ ਮਾਰੋ, ਜੇ ਦਾਅ ਨਹੀਂ ਵੱਜਦਾ ਤਾਂ ਲੰਗੋਟ ਛੁਡਾ ਦਿੱਤਾ ਜਾਊਗਾ। 2 ਮਿੰਟ ਵਾਸਤੇ ਲੰਗੋਟ ਫੜਨਾ, ਧਿਆਨ ਨਾਲ, ਸ਼ਾਬਾਸ਼।
ਲਓ ਜੀ, ਬਹੁਤ ਵੱਡੀ kushti ਹੈ ਦੋਨਾਂ ਪਹਿਲਵਾਨਾਂ ਵਿਚਕਾਰ ਕਿ ਹੁਸਨ ਸਿਆਣਪ ਸਾਦਗੀ ਤਿੰਨੇ ਗਹਿਣੇ ਮੁਟਿਆਰ ਦੇ। ਘਰ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਉਹ ਚੁੱਪ ਕਰਕੇ ਆਉਂਦੇ ਨਹੀਂ ਉਹ ਖੁਸਰੇ, ਉਹ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਹੀਂ ਉਹ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਅੱਜ ਤਾਂ ਜ਼ੋਰ ਨਹੀਂ ਤੱਕੇ ਤੋਲੇ ਜਾਣੇ, ਅੱਜ ਤਾਂ ਮਿਹਨਤ ਬੋਲਦੀ ਹੈ, ਅੱਜ ਤਾਂ ਕੰਮ ਬੋਲਦਾ ਹੈ। ਮੱਲ ਦੋਨੋਂ ਹੀ ਕੱਢਵੇਂ ਹੈ, ਇੱਕ ਪਾਸੇ mahendra gaikwad ਹੈ, ਆ ਦੂਜੇ ਪਾਸੇ ਆ ਭੁਪਿੰਦਰ ਅਜਨਾਲਾ, ਬਾਬਾ ਭਗਤੀ ਨਾਥ ਦਾ ਖਾੜਾ ਆ, ਮਾਛੀਵਾੜੇ ਦਾ ਮੱਲ ਹੈ।
ਆ ਦਲਜੀਤ ਪਹਿਲਵਾਨ ਦਾ ਪੱਠਾ, ਦਲਜੀਤ ਪਹਿਲਵਾਨ ਦਾ ਪੱਠਾ ਭੁਪਿੰਦਰ ਅਜਨਾਲਾ। ਬੱਲੇ ਬੱਲੇ ਹੋ ਗਏ, ਬਾਇਆ ਬਾਇਆ ਕਰਾਤੀ ਆ। ਆਹ ਜਵਾਨੀਆਂ ਮਿਹਣੋ ਮਿਹਣੀ ਹੋ ਰਹੀਆਂ, ਪੂਰੀ ਧੱਕ ਪੈ ਰਹੀ ਆ, ਧੱਕ।
ਆ ਕੀ ਹੋ ਗਿਆ? ਆ ਕੌਣ ਆ? ਆ ਕੌਣ ਆ?
ਆਹਾ, ਬੱਲੇ ਬੱਲੇ ਹੋ ਗਏ
ਇਹ ਕਹਿੰਦੇ mahendra gaikwad ਹੈ।
ਆ। ਪੂਰੀ ਖਿੱਚਾ ਤੂਈ ਐਨ ਕੰਮ ਖਿੱਚਿਆ ਦੋਵੇਂ ਮੱਲਾਂ ਨੇ ਬਈ।
ਲਿਆਓ ਲਿਆ ਹੈ ਤੇ ਸਿਰੇ ਦੀ kushti ਅੱਜ ਝੰਡੀ ਦੀ ਚੱਲ ਰਹੀ ਹੈ। ਆ ਬਹੁਤ ਹੀ ਵਧੀਆ kushti ਹੈ ਇੱਕ ਪਾਸੇ ਆ ਕੌਣ।
ਬੱਲੇ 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 ਬਈ, ਪੂਰੀ ਤਰ੍ਹਾਂ ਧੱਕ ਪਾਈ ਪਈ ਬਈ ਦੋਵਾਂ ਪਹਿਲਵਾਨਾਂ ਨੇ, ਬੱਲੇ ਬੱਲੇ ਕਰਾਤੀ, ਬਹਿ ਜਾ ਬਹਿ ਜਾ ਹੋ ਗਈ।
ਬਾਈ ਦਰਸ਼ਕ ਵੀਰੋ, ਜੇ ਰਿਜ਼ਲਟ ਦੇਖਣਾ ਚਾਹੁੰਦੇ ਹੋ ਇੱਕ ਵਾਰੀ ਦਾਦੇ ਦੇ ਨਾਂ ਤੇ ਤਾੜੀ ਮਾਰੋ ਜਰਾ ਜ਼ੋਰਦਾਰ ਫੇਰ।
ਆ ਗੱਭਰੂ ਘੁਲਦੇ ਵੇਖੇ ਬਈ ਵੇਖੇ ਵਿੱਚ ਖਾੜਿਆਂ ਜਾ ਕੇ, ਚਿਹਰੇ ਤੱਕਦੇ ਸ਼ੇਰਾਂ ਦੇ ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ, ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹੁੰਮ ਹੁਮਾ ਕੇ।
ਆ ਸਿੰਘ ਫਸ ਗਏ ਕੁੰਡੀਆਂ ਦੇ, ਬਹਿ ਜਾ ਮਿੱਤਰਾ ਗੋਡੀ ਲਾ ਕੇ।
ਮੱਖਣ ਤੇ ਪਹਿਲੇ ਬਹਿ ਗਿਆ ਗੋਡੀ ਲਾ ਕੇ।
ਅੱਜ ਦਾ ਮੱਖਣ ਸਿਆਂ, ਅੱਜ ਤਾਂ ਵਾਕਈ, ਅੱਜ ਤਾਂ ਦੁਨੀਆ ਦੇ ਹਰ ਮੁਲਕ 'ਚ ਪਤਾ ਲੱਗ ਗਿਆ ਕਿ ਨੂਰ ਮਹਿਲੀਆਂ ਨੇ ਸਿਰਾ ਕਰਾਤਾ, ਆਹ ਸਿਰੇ ਤੋਂ ਸਿਰਾ ਹੀ ਕਰਾਤਾ।
ਐਡੇ ਮੱਲ ਨਾਲ ਘੁਲਣਾ ਕਿਹੜਾ ਛੋਟੀ ਜਿਹੀ ਗੱਲ ਹੈ, ਜਿਵੇਂ ਸੂਰਜ ਨੂੰ ਹੱਥ ਪਾਉਣ ਵਾਲੀ ਗੱਲ ਹੈ ਮਿੱਤਰੋ। ਸੋ ਬਹੁਤ ਵੱਡਾ kushti dangal ਤੇ ਵੱਡੇ ਜੇਰੇ ਨਾਲ, ਬੁਲੰਦ ਹੌਸਲਿਆਂ ਦੇ ਨਾਲ ਘੁਲਦੇ ਹੋਏ ਦੋਵੇਂ ਮੱਲ ਕਿ ਅੱਜ ਬੁਲੰਦ ਹੌਸਲੇ ਜਿਨ੍ਹਾਂ ਦੇ ਪੁੱਜਦੇ ਅਰਸ਼ਾਂ ਤੀਕ, ਉਹ ਬੋਲ ਉਹਨਾਂ ਦੇ ਮੱਖਣਾ ਹੁੰਦੇ ਪੱਥਰ ਉੱਤੇ ਲੀਕ। ਅੱਜ ਤੁਹਾਡੇ ਹੌਸਲੇ ਜੇਰੇ ਪਰਖੇ ਜਾਣਗੇ। 2 ਮਿੰਟ ਤੇ ਬਾਈ, 2 ਮਿੰਟ ਦੇ ਵਿੱਚ ਵਿੱਚ ਲੰਗੋਟ ਛੱਡਣਾ ਜ਼ਰੂਰੀ ਹੈ। 2 ਮਿੰਟ ਹੋ ਜਾਂਦੇ ਫਿਰ ਲੰਗੋਟ ਛੱਡਿਆ ਕਰੋ। ਜੋ ਆਲਟੋ ਕਾਰ ਰੂਪੋਵਾਲ ਪਿੰਡ ਵਿੱਚ ਵੀ ਹੈ ਇਨਾਮ, ਤਿੰਨ ਬੁਲਟ ਮੋਟਰਸਾਈਕਲ ਹੈ ਤੇ ਇੱਕ ਕਹਿੰਦੇ ਪਲਾਟੀਨਾ ਮੋਟਰਸਾਈਕਲ ਵੀ ਹੈ। ਹੁੰਮ ਹੁਮਾ ਕੇ ਪੁੱਜਣਾ, ਕੜੇ ਮੁੰਦੀਆਂ ਦਾ ਅੰਤ ਕੋਈ ਨਹੀਂ, ਬੇਅੰਤ ਮਾਇਆ ਦਿੱਤੀ ਜਾਣੀ ਹੈ। ਲੈ ਵੇ ਘੁਲਣਾ ਹੈ, ਘੁਲਣਾ ਹੈ। ਮੈਦਾਨ 'ਚ
ਆਜੋ, ਆਜੋ ਮੇਰੇ ਵੀਰ, ਖਾੜੇ ਦੇ ਵਿੱਚ ਆਓ ਜੀ ਪਹਿਲਵਾਨ।
ਮਰਦ ਕਦੇ ਮੈਦਾਨ ਚੋਂ ਭੱਜਿਆ ਨਹੀਂ ਕਰਦੇ, ਮਰਦ ਕਦੇ ਮੈਦਾਨ ਚੋਂ ਭੱਜਿਆ ਨਹੀਂ ਕਰਦੇ।
ਬਾਈ ਬਾਹਰੋਂ ਸਪੋਰਟਰ ਘੱਟ ਸਾਡੇ, ਬਾਊਂਸਰ ਵੀ ਤਿਆਰ।
ਇੱਥੇ ਖੁੱਲ੍ਹਾ ਸੱਦਾ, ਟਰੈਕਟਰ ਤਵੀਆਂ ਦੇ ਬਹੁਤ ਵੱਡੇ ਮੁਕਾਬਲੇ।
ਦਰਸ਼ਕ ਵੀਰੋ, ਕੀ ਖਿਆਲ ਹੈ? ਇੱਕ ਵਾਰੀ ਤਾੜੀਆਂ ਆ ਮਾਰਦੇ ਖੁੱਲ੍ਹ ਕੇ, ਕੁਸ਼ਤੀ ਸਿਰੇ ਦੀ ਹੈ। ਆ ਕੱਢ ਕੇ, ਜਿੱਭ ਕੱਢ ਕੇ ਆ ਕੀਤੀ ਸਿਰੇ ਵਾਲੀ ਝੰਡ ਮਿੱਤਰੋ। ਆ ਰਾਜੇ ਖੇਲੇ ਕੁਸ਼ਤੀ ਦਾ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ।
ਮਿੱਤਰੋ। ਲੈ ਵੇ ਲੰਗੋਟ ਓਨਾ ਕੁ ਟਾਈਮ ਪਕੜਨਾ ਜਿੰਨਾ ਟਾਈਮ ਦਾਅ ਮਾਰਨਾ। ਸ਼ਾਬਾਸ਼, ਸ਼ਾਬਾਸ਼। ਉਹ ਕਹਿੰਦੇ ਪਤਾ ਲੱਗਦਾ ਵਿੱਚ ਮੈਦਾਨ ਅੰਦਰ।
ਇੱਧਰ ਤਾਂ ਭੰਗੜੇ ਪੈਣੇ ਸ਼ੁਰੂ ਹੋ ਗਏ ਆ, ਇੱਧਰ ਤਾਂ ਬੱਲੇ ਬੱਲੇ ਹੋਈ ਪਈ ਐ। ਅੱਜ ਸਿਰਾ ਕਰਾਤਾ ਸਾਡੇ ਵੀਰ। ਆ ਗੌਰਵ ਕਹਿੰਦੇ ਕਾਲੋ ਅਮਰੀਕਾ ਵਾਲੇ ਵੀ ਬੱਲੇ ਬੱਲੇ ਕਰਾਈ ਜਾਂਦੇ ਆ। ਵੱਡੇ ਮਾਣ ਪੰਜਾਬੀ ਬੋਲਾਂ ਦੇ।
ਮੈਂ ਬੇਨਤੀ ਕਰਦਾ ਬਈ ਵੀਰੋ।
ਹਾਂ, ਸ਼ੇਰਾ ਲੰਡਨ ਜਲੰਧਰ ਫਾਈਨਾਂਸ ਵਾਲੇ ਆ ਕਹਿੰਦੇ ਭੰਗੜੇ ਪਾਵਾਂਗੇ, ਅੱਜ ਤਾਂ ਸਿਰਾ ਕਰਾਵਾਂਗੇ। ਆ
ਸ਼ਾਬਾਸ਼,
ਸ਼ਾਬਾਸ਼। ਫਰਾਂਸ ਵਾਲੇ ਮੇਰੇ ਵੀਰ ਅੱਜ ਬੱਲੇ ਬੱਲੇ ਕਰਾਈ ਜਾਂਦੇ ਆ। ਆ ਕੁਸ਼ਤੀ ਚੋਟੀ ਦੀ ਚੱਲ ਰਹੀ ਹੈ। ਆ ਸ਼ੇਰਾ ਕਲੋਨੀਆਂ ਵਾਲਾ।
20 ਤਰੀਕ ਨੂੰ ਕਹਿੰਦੇ ਟਰੈਕਟਰ ਤਵੀਆਂ ਦੇ ਮੁਕਾਬਲੇ ਰੂਪੋਵਾਲ ਪਿੰਡ ਵਿੱਚ ਕਰਵਾਏ ਜਾ ਰਹੇ।
ਸ਼ੇਰੇ। ਹੱਥ ਪਿੱਛੇ ਮਿੱਤਰਾਂ ਦੀ ਮੁੱਛ
ਦਾ ਸਵਾਲ ਏ।
ਹੱਥ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਅੱਜ ਵਾਕਈ ਸਿਰੇ ਦੀ ਗੱਲ ਹੈ ਤੇ ਆਹ ਸਿਰੇ ਦੀ ਕੁਸ਼ਤੀ ਹੈ। ਇੱਕ ਪਾਸੇ ਮਹਿੰਦਰ ਹੈ, ਆਹ ਦੂਜੇ ਪਾਸੇ ਭੁਪਿੰਦਰ ਹੈ। ਕੁਸ਼ਤੀ ਚੋਟੀ ਦੀ ਹੈ।
ਉਹ ਕਹਿੰਦੇ ਇੱਕ ਪਾਸੇ ਮਹਿੰਦਰ ਹੈ ਤੇ ਦੂਜੇ ਪਾਸੇ ਭੁਪਿੰਦਰ ਹੈ, ਜਿਵੇਂ ਫਿਲਮਾਂ 'ਚ ਇੱਕ ਪਾਸੇ ਧਰਮਿੰਦਰ ਤੇ ਦੂਜੇ ਪਾਸੇ
ਹੋਏ।
ਮੱਖਣ ਜੀ, ਅਮਰੀਕਾ ਤੋਂ ਸਿੱਧੀਆਂ ਘੰਟੀਆਂ ਖੜਕ ਰਹੀ ਐ। ਆ ਗੌਰਵ ਅੱਜ ਉੱਥੇ ਵੀ ਪਾਰਟੀ ਕਰੀ ਬੈਠਾ ਆਪਣੇ ਯਾਰਾਂ ਦੋਸਤਾਂ ਨੂੰ, ਜਿਨ੍ਹਾਂ ਵੱਲੋਂ ਅਲਟੋ ਗੱਡੀ ਦਿੱਤੀ ਜਾਣੀ ਐ ਕਿ ਆਰ ਪਾਰ ਦਾ ਫੈਸਲਾ ਲਵਾਂਗੇ। ਦੋਨੋਂ ਹੀ ਮੱਲ ਚੋਟੀ ਦੇ ਐ, ਇੱਕ ਪਾਸੇ ਭੁਪਿੰਦਰ ਅਜਨਾਲਾ ਤੇ ਆ ਦੂਜੇ ਪਾਸੇ ਆ ਕਹਿੰਦੇ mahendra gaikwad ਐ। ਸਾਹਮਣੇ ਜ਼ੋਰ ਜਵਾਨੀ ਦੇ ਆ ਮੁਕਾਬਲੇ ਅਖਾੜੇ ਦੇ ਵਿੱਚ ਸ਼ੁਰੂ ਹੈ। ਬਾਕੀ ਮੇਰੇ ਵੀਰ ਸਾਈਡ ਤੇ ਲਾਈਵ ਪੰਜਾਬ 99 ਆਹ ਚੈਨਲ ਅੱਜ ਪੂਰੀ ਦੁਨੀਆ ਦੇ ਵਿੱਚ ਆ ਸਾਡੇ NRI ਵੀਰ ਇਹਨਾਂ kushti ਦਾ ਨਜ਼ਾਰਾ ਤੱਕ ਰਹੇ ਹੈ। ਉੱਡਦੀ ਹੋਈ ਮਾਂ ਮਿੱਟੀ ਦੀ ਧੂੜ ਹੈ, ਪੱਟਾਂ ਦੇ ਪਾਈਆਂ ਹੋਈਆਂ ਮੋਰਨੀਆਂ ਕਿ ਕੁੱਟ ਕੁੱਟ ਮਾਂ ਨੇ ਖਵਾਈਆਂ ਚੂਰੀਆਂ, ਚੁੰਘ ਕੇ ਜਵਾਨ ਹੋਏ ਮੱਝਾਂ ਬੂਰੀਆਂ, ਜਦੋਂ ਖਾੜੇ ਵਿੱਚ ਲਾਈਦਾ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਨਾਂ ਬੋਲਦਾ ਮਹਿੰਦਰ ਭੁਪਿੰਦਰ ਅੱਜ ਤੇਰਾ।
ਨਾਂ ਬੋਲਦਾ ਸਪੀਕਰਾਂ 'ਚ ਤੁਹਾਡਾ ਬਈ, ਪਤਾ ਚੱਲਦਾ ਵਿੱਚ ਮੈਦਾਨ ਅੰਦਰ ਕਿੰਨਾ ਜ਼ੋਰ ਹੈ ਪੱਟਾਂ ਤੇ ਡੌਲਿਆਂ ਵਿੱਚ। ਖਾ ਕੇ ਠੋਕਰਾਂ ਮਿਲੇ ਜਹਾਨ ਉੱਤੇ, ਉਹ ਕਹਿੰਦੇ ਹੁੰਦੀ ਅਕਲ ਨਹੀਂ ਕੱਲੇ ਧੌਲਿਆਂ ਵਿੱਚ। ਜਾ ਕੇ ਵਿੱਚ ਬੁਢਾਪੇ ਦੇ ਪਤਾ ਚੱਲਦਾ ਕਿੰਨਾ ਅਸਰ ਹੈ ਖਾਧੇ ਔਲਿਆਂ ਵਿੱਚ। ਲੜ ਬੰਨ੍ਹ ਲਈਂ ਮੇਰੀ ਹੇਮ ਰਾਜਾ, ਉਹ ਮਸਲੇ ਹੱਲ ਨਹੀਂ ਹੁੰਦੇ ਰੌਲਿਆਂ ਵਿੱਚ।
ਆਪਾਂ ਮਸਲੇ ਹੱਲ ਨਹੀਂ ਹੁੰਦੇ ਰੌਲਿਆਂ ਵਿੱਚ।
ਰੌਲੇ ਨਹੀਂ ਪਾਉਣੇ।
ਆਹ ਕੌਣ ਹੈ? ਆਹ mahendra gaikwad ਆ, ਜਿਨ੍ਹਾਂ ਦੇ ਪਿਤਾ ਜੀ ਮਹਾਰਾਸ਼ਟਰ ਦੇ ਵਿੱਚ MLA ਹੈ। ਪਿਤਾ ਜੀ MLA। ਆਹ ਮੁੰਡਾ ਅੱਜ ਕਹਿੰਦੇ ਪੰਜਾਬ ਦੇ ਵਿੱਚ ਆਹ ਸਿਰੇ ਦੀ, ਕਹਿੰਦੇ ਸਿਰੇ ਦੇ ਬੇਰ ਨੂੰ ਹੱਥ ਪਾਉਣ ਵਾਲੀ ਗੱਲ ਹੈ। ਅੱਜ ਝੰਡੀਆਂ ਤੇ ਕੁਸ਼ਤੀਆਂ ਲਾ ਰਿਹਾ mahendra gaikwad ਤੇ ਪਿਤਾ ਜੀ ਮਹਾਰਾਸ਼ਟਰ ਦੇ ਵਿੱਚ MLA ਹੈ। ਇਹ ਮਾਣ ਆ, ਦੇਖੋ ਬੱਲੇ ਬੱਲੇ ਹੋਈ ਪਈ ਹੈ। ਇੱਕ ਪਾਸੇ ਸਿਆਸਤ ਦੀ ਗੱਲ ਹੈ, ਦੂਜੇ ਪਾਸੇ ਭਲਵਾਨੀ ਦੀ ਗੱਲ ਹੈ। ਆਹ ਮੱਲ ਦੋਨੋਂ ਹੀ ਚੋਟੀ ਦੇ ਹੈ। ਜ਼ੋਰ ਜਵਾਨੀ ਦੇ ਮੁਕਾਬਲੇ ਹੋ ਰਹੇ ਹੈ ਕਿ ਜਿਹੜੇ ਪਾਣੀਆਂ 'ਚ ਲਾਉਂਦੇ ਤੁਸੀਂ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਆਹ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਪੈਦਾ ਕੀਤੇ ਹੋਏ ਆ। ਉਹ ਕੀ ਪਾਉਣਗੇ ਮੈਦਾਨ ਵਿੱਚ ਪੂਰੀਆਂ, ਉਹ ਜਿਹੜੇ ਬੇਲਿਆਂ 'ਚ ਖਾਂਦੇ ਰਹੇ ਚੂਰੀਆਂ।
ਲਓ ਜੀ, ਕੱਲ੍ਹ ਸਵੇਰੇ 10 ਵਜੇ ਕਬੱਡੀ ਦੇ ਮੈਚ ਤੇ ਫਿਰ ਤਵੀਆਂ ਦੇ ਮੁਕਾਬਲੇ ਵੀ ਜਿਹੜੇ ਇਸੇ ਮੈਦਾਨ ਦੇ ਵਿੱਚ ਕਰਾਏ ਜਾਣੇ ਆ। mahendra gaikwad, ਉੱਥੇ ਵੀ ਕੱਲ੍ਹ ਅਲਟੋ ਗੱਡੀ ਤੇ kushti ਬੰਨ੍ਹੀ ਗਈ ਹੈ। ਬਿਲਕੁਲ। ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਵਾਲੀ ਸੜਕ ਤੇ ਪਿੰਡ ਕਾਕੂ ਰੋੜਾ ਵਾਲੀ, ਉੱਥੇ ਵੀ ਕੱਲ੍ਹ ਵੱਡਾ dangal ਕਰਾਇਆ ਜਾ ਰਿਹਾ ਹੈ, ਜਿੱਥੇ ਪ੍ਰਵੀਨ ਕੋਹਾਲੀ ਤੇ mahendra gaikwad ਦੀ ਝੰਡੀ ਤੇ ਅਲਟੋ ਗੱਡੀ ਤੇ kushti ਹੋਏਗੀ। ਇੱਧਰ ਗੌਰਵ ਕਾਲੋਂ ਅਮਰੀਕਾ ਵਾਲਾ, USA ਦੀ ਧਰਤੀ ਹੈ, ਕਹਿੰਦੇ ਅਮਰੀਕਾ ਦੀ ਆਬਾਦੀ।
ਇੱਕ ਮਿੰਟ ਜੀ ਕੰਗ ਸਾਹਿਬ, ਇਹਨਾਂ ਚੋਂ ਜਿਹੜਾ ਜਿੱਤੂਗਾ ਮਨਜੀਤ ਸਿੰਘ ਜੀ ਢੇਸੀ ਸਾਹਿਬ ਰੂਪੋਵਾਲ ਵਾਲੇ, 31,000 ਰੁਪਈਆ ਨੂੰ ਦੇਣਗੇ। ਜਿਹੜਾ ਮੋਢੇ ਲਾਊਗਾ ਸਿੱਧਾ ਜਿੱਤੂਗਾ, ਡਾਇਰੈਕਟ ਜਿੱਤੂਗਾ।
ਹਾਂ, ਕਹਿੰਦੇ ਫੈਸਲਾ ਕਰੇ 31,000।
31,000 ਰੁਪਈਆ ਦਿੱਤੇ ਜਾਊਗਾ ਉਸ ਮੱਲ ਨੂੰ।
ਆ ਹੋਰ ਆ ਗਿਆ ਸਾਡੇ ਰੂਪੋ ਬਾਹਰ।
ਕੁਸ਼ਤੀ ਆਰ ਪਾਰ ਦੀ ਕੁਸ਼ਤੀ, ਜਿੱਤ ਹਾਰ ਦੀ ਕੁਸ਼ਤੀ, ਢੈਟ ਬਾਈ ਦੀ। ਚੱਕ ਦੋ ਫੱਟੇ, ਲਾ ਦਿਓ ਤਾੜੀਆਂ ਮਿੱਤਰੋ। ਬੱਲੇ ਬੱਲੇ ਹੋ ਗਈ ਮਿੱਤਰੋ ਬਈ।
ਹਾਂਜੀ, ਗੌਰਵ ਦੇ ਜੀਜਾ ਜੀ ਰਜਿੰਦਰ ਜੀ, ਜਿਨ੍ਹਾਂ ਵੱਲੋਂ ਕਹਿੰਦੇ ਕੁਸ਼ਤੀ ਦੇ ਮੱਲ ਜਿੱਤੇਗਾ 1000 ਰੁਪਇਆ ਦਿੱਤਾ ਜਾਣਾ ਹੈ।
2 ਮਿੰਟ ਬਾਕੀ, 2 ਮਿੰਟ ਬਾਕੀ।
ਸਾਡੇ ਗੌਰਵ ਕਾਹਲੋਂ USA ਦੇ ਜੀਜਾ ਜੀ ਰਜਿੰਦਰ ਜੀ, ਜਿਨ੍ਹਾਂ ਨੇ ਇਸ ਕੁਸ਼ਤੀ ਦੇ ਆਰ ਪਾਰ ਦੇ ਫੈਸਲੇ ਤੇ 1000 ਰੁਪਇਆ ਕਹਿੰਦੇ ਦਿਆਂਗੇ। ਮੱਲ ਕੁਸ਼ਤੀ ਦਾ ਫੈਸਲਾ ਕਰੇ, ਜ਼ੋਰ ਜਵਾਨੀ ਦੇ ਮੁਕਾਬਲੇ ਹੈ, ਫੁਰਤੀ ਦੀ ਖੇਡ ਹੈ। ਬਈ ਪਹਿਲਵਾਨੋ ਬਹਿ ਜਾ, ਇੱਥੇ ਕਿਉਂ ਰਸ਼ ਪਾ ਲਿਆ ਤੁਸੀਂ ਸਾਰਿਆਂ ਨੇ? ਹਾਂ, ਜਿਨ੍ਹਾਂ ਦੀਆਂ ਕੁਸ਼ਤੀਆਂ ਹੋ ਗਈਆਂ ਬਹਿ ਜਾਓ ਮੇਰੇ ਵੀਰ, ਪਿੱਛੇ ਵੀ ਦਰਸ਼ਕ ਵੀਰ ਖੜੇ ਆ। ਆਹ ਵੱਡੀ ਕੁਸ਼ਤੀ ਹੈ, ਆਹ ਤਕਰੀਬਨ 5-6 ਲੱਖ ਰੁਪਏ ਦੀ ਆਹ ਕੁਸ਼ਤੀ ਆ ਜਿਹੜੀ ਨੂਰ ਦੀ ਧਰਤੀ।
ਸਾਡੇ ਭਾਈ ਸ਼ੇਰਾ ਨੇਜੀ ਤੇ ਇੰਦਰ ਵੀਰਾ ਵੱਲੋਂ ਬਹੁਤ ਸਾਰਾ ਮਾਣ। Thank you ਜੀ, thank you so much, ਬਹੁਤ ਬਹੁਤ ਧੰਨਵਾਦ। ਪੂਰੇ ਪਟਾਕੇ ਪੈਣ ਡੇ, ਕਹਿੰਦੇ ਵਿੱਚ ਪਿੜਾਂ ਦੇ ਪੈਣ ਪਟਾਕੇ ਬਈ, 12 ਨਹੀਂ ਕਹਿੰਦੇ 18 ਬੋਰਾਂ ਦੇ। ਬੱਲੇ ਬੱਲੇ ਹੋ ਗਏ ਬਈ ਐਨ ਪੂਰੀ ਤਰ੍ਹਾਂ ਅੱਜ
ਹਾਂ, ਮੱਖਣ ਸ਼ੇਰਪੁਰੀ ਜੀ, ਇੱਕ ਸਾਹਿਲ ਦੇ ਪੈਸੇ ਤੁਹਾਡੇ ਕੋਲ ਆਏ, ਅੰਦਰ ਜਾ ਕੇ ਲੈ ਲਿਓ ਭਲਵਾਨ, ਅੰਦਰ ਲੈ ਲਿਓ, ਸਟੇਜ ਤੇ ਲੈ ਲਓ।
ਜੀ।
ਹਾਂ, ਮਾਇਆ ਜਿਹੜੀ ਹੈ ਸਟੇਜ ਤੇ ਤੁਸੀਂ ਪ੍ਰਾਪਤ ਕਰ ਲੈਣੀ ਹੈ। ਉਹ ਤੇ ਸਾਡੇ ਗੌਰਵ ਕਾਲੇ USA, ਜਿਨ੍ਹਾਂ ਦੇ ਜੀਜਾ ਜੀ ਰਜਿੰਦਰ ਜੀ ਵੱਲੋਂ ਇਸ ਕੁਸ਼ਤੀ ਤੇ 1000 ਰੁਪਇਆ ਲੱਗਦਾ ਹੈ।
1 ਮਿੰਟ ਬਾਕੀ, 1 ਮਿੰਟ ਬਾਕੀ ਹੈ ਜੀ।
ਹਾਂ, 19 ਮਿੰਟ ਦੀ ਕਹਿੰਦੇ ਕੁਸ਼ਤੀ ਹੋ ਗਈ ਆ। ਆ 20ਵਾਂ ਮਿੰਟ ਚੱਲਦਾ ਹੈ ਕਿ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਕਹਿੰਦੀ ਦੁਨੀਆ।
ਅੱਜ ਤਾਂ ਵਾਕਈ 21 22 ਹੋਣ ਵਾਲਾ ਕੰਮ ਹੋਇਆ। ਇੱਕ ਇੱਕ ਮਿੰਟ ਘੰਟੇ ਵਾਂਗੂ ਲੰਘਦਾ ਪਹਿਲਵਾਨਾਂ ਦਾ, ਇੰਨਾ ਜ਼ੋਰ ਲੱਗਦਾ ਮੱਲ। ਆ ਦੋਨੋਂ ਹੀ ਚੋਟੀ ਦੇ ਪਹਿਲਵਾਨ ਹੈ। ਇੱਕ ਪਾਸੇ ਆ ਭੁਪਿੰਦਰ ਅਜਨਾਲਾ, ਅਖਾੜਾ ਬਾਬਾ ਭਗਤੀ ਨਾਮ ਮਾਛੀ ਵਾਲਾ, ਤੇ ਦੂਜੇ ਪਾਸੇ mahendra gaikwad, ਆ ਅਖਾੜਾ ਧੁਲੇਤੇ ਦਾ ਸਰਦਾਰ ਬਹੁਤ ਸੰਗੀ ਧੁਲੇਤਾ ਬੈਠੇ ਐ। ਅੱਜ ਮੱਲ ਚੋਟੀ ਦੇ ਐ, ਜ਼ੋਰ ਜਵਾਨੀ ਦੇ ਮੁਕਾਬਲੇ ਹੋ ਰਹੇ ਆ।
ਵਾਹ ਜੀ ਵਾਹ। 1 ਮਿੰਟ ਦਾ ਸਮਾਂ, ਉਹਦੇ ਵਿੱਚੋਂ ਕੁਝ ਸੈਕਿੰਡ ਬਾਕੀ ਹੈ। ਬਿੱਲਾ ਪਹਿਲਵਾਨ ਜੀ ਇਸ਼ਾਰਾ ਕਰਦੇ ਹੈ, ਵੇਖਦੇ ਆ ਕਿ ਕਿੰਨੇ ਕੁ ਸਕਿੰਟ ਬਾਕੀ ਉਸ ਤੋਂ ਬਾਅਦ।
ਬਈ ਰੈਫਰੀ ਸਾਹਿਬ ਆਪਣੇ ਬਿੱਲਾ ਜੀ,
ਸੋ ਗੌਰਵ ਬਾਈ ਵੱਲੋਂ,
ਗੌਰਵ ਕਾਲੋ ਅਮਰੀਕਾ ਵਾਲਿਆਂ ਦਾ ਫੋਨ ਉਹਨਾਂ ਦੇ ਪਿਤਾ ਜੀ ਨੂੰ ਆਇਆ ਕਿ ਕਿਸੇ ਜੀ ਇੱਕ ਵਾਰੀ ਸੈਂਟਰ 'ਚ ਲਿਆਓ, ਦੋਨਾਂ ਭਲਵਾਨਾਂ ਨੂੰ ਸੈਂਟਰ 'ਚ ਲਿਆਓ ਯਾਰ।
ਵਾਹ ਜੀ ਵਾਹ, ਬੱਲੇ। ਮਿੱਟੀ ਚੰਗੀ ਤਰ੍ਹਾਂ ਪਾ ਦਿਓ ਕਿਉਂਕਿ ਹੱਥ ਪੈਣਾ ਚਾਹੀਦਾ, ਲੰਗੋਟ ਨੂੰ ਹੱਥ ਪਾਉਣਾ ਨਹੀਂ।
ਹਾਂ,
ਹੁਣ ਸਿੱਧਾ ਸਰੀਰ ਨੂੰ ਹੱਥ ਪਾ ਕੇ ਫੇਰ ਪੁਆਇੰਟ ਲੈਣਾ। ਪਹਿਲਾਂ ਨਾਲੋਂ ਕੰਮ ਔਖਾ ਹੋ ਗਿਆ।
ਜਿੰਨਾ ਜ਼ੋਰ 20 ਮਿੰਟ 'ਚ ਲੱਗਾ, ਹੁਣ 3 ਮਿੰਟ 'ਚ ਜ਼ੋਰ ਲਾਣਾ ਦੋਨਾਂ ਭਲਵਾਨਾਂ ਨੇ।
ਬਿਲਕੁਲ ਲੱਗਣਾ ਜੀ 3 ਮਿੰਟ ਦੇ ਵਿੱਚ।
ਬਸ ਇੱਕ ਵਾਰੀ ਮਿੱਟੀ ਪਵਾ ਕੇ ਸੈਂਟਰ 'ਚ
ਮਿੰਟ ਵੇਖਦੇ ਕੀ ਹੁੰਦਾ ਫੈਸਲਾ।
ਹੋ ਗਿਆ ਮੇਰੇ ਵੀਰ ਸਾਰੇ ਬਾਕੀ।
ਬਾਹਰ ਆ ਜਾਓ ਭਾਈ। ਦਰਸ਼ਕ ਵੀਰੋ, ਇੱਕ ਵਾਰੀ ਲੱਖਾਂ ਦਾਵਿਆਂ ਦੇ ਨਾਂ ਤੇ ਤਾੜੀ ਮਾਰ ਦੇ ਜਰਾ ਖੁੱਲ੍ਹ ਕੇ, ਜਰਾ ਖੁੱਲ੍ਹ ਕੇ ਤਾੜੀ ਮਾਰ ਦੇ। ਇਹ ਨੂਰਮਹਿਲ ਦਾ dangal ਆ, ਇਤਿਹਾਸਕ dangal ਆ। ਇੱਥੇ ਕੁਸ਼ਤੀਆਂ ਬਰਾਬਰ ਨਹੀਂ ਛਡਾਈਆਂ ਜਾਂਦੀਆਂ।
ਜਿਹੜਾ ਬਾਹਰ ਗਿਆ ਉਹ ਵੀ ਹਾਰ ਜਾਣਾ, ਜਿਹਨੇ ਗਲਤੀ ਨਾਲ ਲੰਗੋਟ ਨੂੰ ਹੱਥ ਪਾ ਲਿਆ ਉਹਨੂੰ ਵੀ ਹਾਰਿਆ ਕਰਾਰ ਦਿੱਤਾ ਜਾਵੇਗਾ।
ਓ ਬੱਲੇ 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 ਬੱਲੇ! ਆਹ ਕੌਣ ਆ? ਆਹ ਕੌਣ ਆ? ਆਹ ਸਿਰਾ ਕਰਾ ਦਾ। ਆਹ ਕਹਿੰਦੇ, ਆਹ ਕਹਿੰਦੇ mahendra gaikwad।
ਬਹਿ ਜਾ ਬਹਿ ਜਾ ਕਰਾਤੀ, ਬੱਲੇ ਬੱਲੇ ਹੋ ਗਈ, ਬਹਿ ਜਾ ਬਹਿ ਜਾ ਕਰਾਤੀ।